Hello everyone, good afternoon. ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Excellent Punjab ਦੇ ਉੱਤੇ। ਅੱਜ ਅਸੀਂ ਪੰਜਾਬੀ ਪੇਪਰ A ਦੀ ਪੰਜਵੀਂ ਕਲਾਸ ਸਟਾਰਟ ਕਰ ਰਹੇ ਹਾਂ, ਜੋ ਕਿ ਤੁਹਾਡੇ ਹਰ ਇੱਕ ਪੇਪਰ ਲਈ ਬਹੁਤ ਹੀ ਜ਼ਰੂਰੀ ਹੈ, ਚਾਹੇ ਉਹ ਪੰਜਾਬ ਪੁਲਿਸ ਦਾ ਐਗਜ਼ਾਮ ਹੋਵੇ, ਚਾਹੇ ਲੇਬਰ ਇੰਸਪੈਕਟਰ ਦਾ ਐਗਜ਼ਾਮ ਹੋਵੇ, ਚਾਹੇ ਸੀਨੀਅਰ ਅਸਿਸਟੈਂਟ ਦਾ ਐਗਜ਼ਾਮ ਹੋਵੇ, ਚਾਹੇ ਪੀ ਟ੍ਰਿਪਲ ਐਸ ਬੀ ਦਾ ਕੋਈ ਵੀ ਪੇਪਰ ਹੋਵੇ। ਹਰ ਇੱਕ ਪੇਪਰ ਲਈ ਇਹ ਕਲਾਸ ਬਹੁਤ ਹੀ ਜ਼ਰੂਰੀ ਹੋਣ ਵਾਲੀ ਹੈ। ਆਓ ਚੱਲਦੇ ਹਾਂ ਕਲਾਸ ਆਓ ਚੱਲਦੇ ਹਾਂ ਕਲਾਸ ਵੱਲ। ਕਲਾਸ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਕਿ ਹਰੇਕ ਕਲਾਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਪ੍ਰਾਪਤ ਹੋ ਸਕੇ। ਆਓ ਸਟਾਰਟ ਕਰਦੇ ਹਾਂ ਅੱਜ ਦੀ ਕਲਾਸ। ਪ੍ਰਸ਼ਨ ਨੰਬਰ ਇੱਕ, ਹੇਠ ਦਿੱਤਿਆਂ ਵਿੱਚੋਂ ਕਿਹੜਾ ਸ਼ਬਦ ਸ਼ੁੱਧ ਹੈ? ਸ਼ਰਾਰਤੀ, ਸ਼ਰਾਰਤੀ, ਸਰਰਤੀ, ਸਰਰਾਰਤੀ। ਇਸ ਦਾ ਸਹੀ ਉੱਤਰ ਹੈ ਸ਼ਰਾਰਤ ਇਸ ਦਾ ਸਹੀ ਉੱਤਰ ਹੈ ਸ਼ਰਾਰਤੀ। ਆਪਸ਼ਨ ਨੰਬਰ ਬੀ ਇਸ ਦਾ ਰਾਈਟ ਆਨਸਰ ਹੈ। ਪ੍ਰਸ਼ਨ ਨੰਬਰ ਦੋ, ਦਰਿਆ ਦਾ ਉਹ ਪਾਸਾ ਜਿੱਥੇ ਰੇਤ ਜਮ੍ਹਾਂ ਹੋ ਜਾਵੇ ਉਸ ਨੂੰ ਕੀ ਕਹਿੰਦੇ ਹਨ? ਦਰਿਆ ਦਾ ਉਹ ਪਾਸਾ ਜਿੱਥੇ ਰੇਤ ਜਮ੍ਹਾਂ ਹੋ ਜਾਂਦੀ ਹੈ ਉਸ ਨੂੰ ਬੇਟ ਕਿਹਾ ਜਾਂਦਾ ਹੈ। ਆਪਸ਼ਨ ਨੰਬਰ ਬੀ ਇਸ ਦਾ ਸਹੀ ਉੱਤਰ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਇਹ ਕਿਤਾਬ ਬੱਚਿਆਂ ਨੂੰ ਵੰਡ ਦਿਓ, ਵਾਕ ਵਿੱਚ ਵਚਨ ਬਦਲ ਕੇ ਲਿਖੋ। ਇਸ ਦਾ ਸਹੀ ਉੱਤਰ ਹੈ ਇਹ ਕਿਤਾਬਾਂ ਬੱਚਿਆਂ ਨੂੰ ਵੰਡ ਦਿਓ। ਆਪਸ਼ਨ ਨੰਬਰ ਏ ਇਸ ਦਾ ਸਹੀ ਉੱਤਰ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਪੰਜਾਬੀ ਵਿੱਚ ਬਵੰਜਾ ਅੰਕ ਨੂੰ ਕਿਵੇਂ ਲਿਖਦੇ ਹਨ? ਬਵੰਜਾ, ਬੱਬੇ ਉੱਤੇ ਬੱਬਾ, ਵਾਵੇ ਉੱਤੇ ਟਿੱਪੀ, ਜੱਜੇ ਕੰਨਾ ਜਾ, ਬੱਬਾ ਵਾਵਾ ਜੱਜੇ ਕੰਨਾ ਜਾਂ ਬਿੰਦੀ, ਬੱਬੇ ਉੱਤੇ ਟਿੱਪੀ, ਵਾਵਾ ਜੱਜੇ ਕੰਨਾ ਜਾ। ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਬੀ, ਬੱਬਾ ਵਾਵੇ ਉੱਤੇ ਟਿੱਪੀ, ਜੱਜੇ ਕੰਨਾ ਜਾ, ਬਵੰਜਾ ਇਸ ਦਾ ਰਾਈਟ ਆਨਸਰ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਕੋਲਿਆਂ ਦੀ ਦਲਾਲੀ ਵਿੱਚ ਮੂੰਹ ਕਾਲਾ, ਕੋਲਿਆਂ ਦੀ ਦਲਾਲੀ ਵਿੱਚ ਮੂੰਹ ਕਾਲਾ ਅਖਾਣ ਦਾ ਕੀ ਅਰਥ ਹੈ? ਬੁਰੇ ਕੰਮ ਦਾ ਬੁਰਾ ਨਤੀਜਾ, ਮੂਰਖਤਾ ਭਰੀਆਂ ਗੱਲਾਂ ਕਰਨੀਆਂ, ਨੁਕਸਾਨ ਹੋ ਜਾਣਾ, ਲਾਭ ਹੋ ਜਾਣਾ। ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਏ, ਬੁਰੇ ਕੰਮ ਦਾ ਬੁਰਾ ਨਤੀਜਾ ਇਸ ਅਖਾਣ ਦਾ ਰਾਈਟ ਆਨਸਰ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਨਾਈਫ ਸ਼ਬਦ ਪੰਜਾਬੀ ਅਨੁਵਾਦ ਕੀ ਹੈ? ਨਾਈਫ ਸ਼ਬਦ ਦਾ ਪੰਜਾਬੀ ਅਨੁਵਾਦ ਕੀ ਹੈ? ਇਸ ਦਾ ਸਹੀ ਉੱਤਰ ਹੈ, ਇਸ ਦਾ ਪੰਜਾਬੀ ਅਨੁਵਾਦ ਹੈ ਚਾਕੂ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਕਰ ਭਲਾ, ਕਰ ਭਲਾ ਹੋ ਡੇਸ਼ ਅਤੇ ਦਾ ਭਲਾ ਵਿੱਚ ਸਹੀ ਖਾਲੀ ਸਥਾਨ ਭਰੋ। ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਬੀ, ਭਲੇ ਦਾ ਭਲੇ ਭਲਾ। ਕਰ ਭਲਾ, ਹੋ ਭਲਾ ਅਤੇ ਭਲਾ ਭਲੇ ਦਾ ਭਲਾ। ਆਪਸ਼ਨ ਨੰਬਰ ਸੀ ਇਸ ਦਾ ਰਾਈਟ ਆਨਸਰ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ।
ਅੜਿੱਕਾ ਲਾਉਣਾ ਮੁਹਾਵਰੇ ਦਾ ਅਰਥ ਲਿਖੋ। ਹੜੱਪਣਾ, ਹੱਲ ਕਰਨਾ, ਸੌਖਿਆਂ ਕਰਨਾ, ਵਿਘਨ ਪਾਉਣਾ। ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਡੀ, ਵਿਘਨ ਪਾਉਣਾ ਇਸ ਦਾ ਸਹੀ ਉੱਤਰ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਅੰਗਰੇਜ਼ੀ ਦੇ ਸੱਤਵੇਂ ਮਹੀਨੇ ਨੂੰ ਪੰਜਾਬੀ ਵਿੱਚ ਕੀ ਕਹਿੰਦੇ ਹਨ? ਅੰਗਰੇਜ਼ੀ ਦੇ ਸੱਤਵੇਂ ਮਹੀਨੇ ਨੂੰ ਪੰਜਾਬੀ ਵਿੱਚ ਜੁਲਾਈ ਕਿਹਾ ਜਾਂਦਾ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਪ੍ਰਸ਼ਨਵਾਚਕ ਵਾਕ ਦੇ ਅੰਤ ਵਿੱਚ ਕਿਹੜਾ ਵਿਸ਼ਰਾਮ ਚਿੰਨ੍ਹ ਲੱਗਦਾ ਹੈ? ਪ੍ਰਸ਼ਨਵਾਚਕ ਵਾਕ ਦੇ ਅੰਤ ਵਿੱਚ ਪ੍ਰਸ਼ਨ ਚਿੰਨ੍ਹ ਲੱਗਦਾ ਹੈ। ਆਪਸ਼ਨ ਨੰਬਰ ਸੀ ਇਸ ਦਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ ਗਿਆਰਾਂ, ਜਿਹੜਾ ਫੌਜ ਵਿੱਚੋਂ ਨੱਸ ਆਇਆ ਹੋਵੇ ਲਈ ਕੋਈ ਇੱਕ ਸ਼ਬਦ ਚੁਣੋ। ਉਸ ਲਈ ਰਾਈਟ ਆਨਸਰ ਹੈ ਭਗੌੜਾ। ਜੋ ਫੌਜ ਵਿੱਚੋਂ ਭੱਜ ਜਾਂਦਾ ਹੈ, ਉਸ ਨੂੰ ਭਗੌੜਾ ਕਿਹਾ ਜਾਂਦਾ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ ਅਖਾਣ ਕਦੋਂ ਵਰਤੀ ਜਾਂਦੀ ਹੈ? ਇਸ ਦਾ ਰਾਈਟ ਆਨਸਰ ਹੈ ਜਦੋਂ ਦੋਹਾਂ ਧਿਰਾਂ ਨੂੰ ਗਲਤੀ ਦਾ ਅਹਿਸਾਸ ਕਰਾਉਣਾ ਹੋਵੇ, ਉਸ ਸਮੇਂ ਇਹ ਅਖਾਣ ਵਰਤੀ ਜਾਂਦੀ ਹੈ। ਆਪਸ਼ਨ ਨੰਬਰ ਏ ਇਸ ਦਾ ਸਹੀ ਉੱਤਰ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਕਿਹੜਾ ਸ਼ਬਦ ਸ਼ੁੱਧ ਨਹੀਂ ਹੈ? ਕਿਹੜਾ ਸ਼ਬਦ ਸ਼ੁੱਧ ਨਹੀਂ ਹੈ? ਮਿਹਨਤ, ਕੰਮਕਾਰ, ਪ੍ਰਿੰਸੀਪਲ, ਗਿਆਨੀ। ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਡੀ, ਇਸ ਦਾ ਸਹੀ ਉੱਤਰ ਹੈ ਗਿਆਨੀ ਅਸ਼ੁੱਧ ਸ਼ਬਦ ਹੈ। ਇਹ ਤਿੰਨੋਂ ਸ਼ੁੱਧ ਸ਼ਬਦ ਹਨ। ਗਿਆਨੀ ਇਸ ਤਰ੍ਹਾਂ ਪਏਗਾ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਬੱਚੇ ਕ੍ਰਿਕਟ ਖੇਡ ਰਹੇ ਹਨ, ਇੰਨਾ ਕਿਹੜਾ ਵਾਕ ਹੈ? ਬੱਚੇ ਕ੍ਰਿਕਟ ਖੇਡ ਰਹੇ ਹਨ, ਇਹ ਕਿਹੜਾ ਵਾਕ ਹੈ? ਮਿਸ਼ਰਤ ਵਾਕ, ਵਿਸਮਕ ਵਾਕ, ਸਧਾਰਨ ਵਾਕ, ਸੰਯੁਕਤ ਵਾਕ। ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਸੀ, ਇਹ ਸਧਾਰਨ ਵਾਕ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਵੀਰਵਾਰ ਤੋਂ ਪਹਿਲਾਂ ਕਿਹੜਾ ਦਿਨ ਆਉਂਦਾ ਹੈ? ਵੀਰਵਾਰ ਤੋਂ ਪਹਿਲਾਂ ਬੁੱਧਵਾਰ ਆਉਂਦਾ ਹੈ। ਆਪਸ਼ਨ ਨੰਬਰ ਸੀ ਇਸ ਦਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ ਸੋਲਾਂ, ਅਮਾਉਂਟ ਸ਼ਬਦ ਦਾ ਪੰਜਾਬੀ ਅਨੁਵਾਦ ਨਹੀਂ ਹੈ। ਅਮਾਉਂਟ ਸ਼ਬਦ ਦਾ ਪੰਜਾਬੀ ਅਨੁਵਾਦ ਨਹੀਂ ਹੈ। ਇਸ ਦਾ ਸਹੀ ਉੱਤਰ ਹੈ ਦਾਨ। ਅਮਾਉਂਟ ਸ਼ਬਦ ਦਾ ਪੰਜਾਬੀ ਅਨੁਵਾਦ ਨਹੀਂ ਹੈ। ਆਪਸ਼ਨ ਨੰਬਰ ਏ ਇਸ ਦਾ ਸਹੀ ਉੱਤਰ ਹੈ। ਧਨ, ਮੁੰਦਰਾਂ, ਪੈਸਾ ਇਹ ਤਿੰਨੋਂ ਸ਼ਬਦ ਅਮਾਉਂਟ ਸ਼ਬਦ ਦੇ ਸਮਾਨਾਰਥੀ ਹਨ। ਅਮਾਉਂਟ ਸ਼ਬਦ ਦਾ ਪੰਜਾਬੀ ਅਨੁਵਾਦ ਹਨ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਮਨੁੱਖ ਡੈਸ਼ ਪ੍ਰਾਣੀ ਹੈ, ਖਾਲੀ ਸਥਾਨ ਭਰੋ। ਮਨੁੱਖ ਇੱਕ ਸਮਾਜਿਕ ਪ੍ਰਾਣੀ ਹੈ। ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਬੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਸਰਪੰਚ ਸ਼ਬਦ ਦਾ ਇਸਤਰੀ ਲਿੰਗ ਕਿਹੜਾ ਹੈ? ਸਰਪੰਚੀ, ਸਰਪੰਚਣ, ਸਰਪੰਚਨੀ, ਸਰਪੰਚਨੀ। ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਡੀ, ਸਰਪੰਚਨੀ ਇਸ ਦਾ ਸਹੀ ਉੱਤਰ ਹੈ।
ਪ੍ਰਸ਼ਨ ਨੰਬਰ ਉੱਨੀ, ਵਾਕ ਦੇ ਅੰਤ ਵਿੱਚ ਕਿਹੜੇ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਹੁੰਦੀ ਹੈ? ਵਾਕ ਦੇ ਅੰਤ ਵਿੱਚ ਡੰਡੀ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਹੁੰਦੀ ਹੈ। ਆਪਸ਼ਨ ਨੰਬਰ ਏ ਇਸ ਦਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ ਵੀਹ, ਹੇਠ ਲਿਖਿਆਂ ਵਿੱਚੋਂ ਮਾਰੂਥਲ ਦੀ ਸਹੀ ਅਰਥ ਕਿਹੜਾ ਹੈ? ਮਾਰੂਥਲ ਦਾ ਮਾਰੂਥਲ ਦਾ ਸਹੀ ਅਰਥ ਕਿਹੜਾ ਹੈ? ਪਾਣੀ ਦੀ ਭਰਮਾਰ, ਪਹਾੜੀ ਇਲਾਕਾ, ਰੇਤਲਾ ਇਲਾਕਾ, ਥਲ ਦੀ ਮੌਤ। ਇਸ ਦਾ ਸਹੀ ਉੱਤਰ ਹੈ ਮਾਰੂਥਲ ਦਾ ਸਹੀ ਅਰਥ ਰੇਤਲਾ ਇਲਾਕਾ ਹੁੰਦਾ ਹੈ। ਆਪਸ਼ਨ ਨੰਬਰ ਸੀ ਇਸ ਦਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ ਇੱਕੀ, ਸਦੀਵੀ ਦਾ ਵਿਰੋਧੀ ਸ਼ਬਦ ਕਿਹੜਾ ਹੈ? ਸਦੀਵੀ ਦਾ ਵਿਰੋਧੀ ਸ਼ਬਦ ਵਕਤੀ ਹੈ। ਆਪਸ਼ਨ ਨੰਬਰ ਏ ਇਸ ਦਾ ਸਹੀ ਉੱਤਰ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਇੰਡੀਪੈਂਡੈਂਸ ਡੇ ਦਾ ਪੰਜਾਬੀ ਅਨੁਵਾਦ ਕੀ ਹੈ? ਗਣਤੰਤਰ ਦਿਵਸ, ਲੋਕਤੰਤਰ ਦਿਵਸ, ਆਜ਼ਾਦੀ ਦਿਵਸ, ਰਾਜਤੰਤਰ ਦਿਵਸ। ਇੰਡੀਪੈਂਡੈਂਸ ਡੇ ਦਾ ਪੰਜਾਬੀ ਅਨੁਵਾਦ ਆਜ਼ਾਦੀ ਦਿਵਸ ਹੈ। ਆਪਸ਼ਨ ਨੰਬਰ ਸੀ ਇਸ ਦਾ ਸਹੀ ਉੱਤਰ ਹੈ, ਜੋ ਅਸੀਂ ਪੰਦਰਾਂ ਅਗਸਤ ਪੰਦਰਾਂ ਅਗਸਤ ਵਾਲੇ ਦਿਨ ਮਨਾਉਂਦੇ ਹਾਂ। ਪਹਿਲੀ ਵਾਰ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਮਨਾਇਆ ਗਿਆ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਜਿਹੜਾ ਜਿਹੜਾ ਕਈ ਰੂਪ ਧਾਰ ਲਵੇ ਲਈ ਕੋਈ ਇੱਕ ਸ਼ਬਦ ਚੁਣੋ। ਇਸ ਦਾ ਸਹੀ ਉੱਤਰ ਹੈ ਬਹੁ ਬਹੁਰੂਪੀਆ। ਆਪਸ਼ਨ ਨੰਬਰ ਡੀ ਇਸ ਦਾ ਸਹੀ ਉੱਤਰ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਹੇਠ ਲਿਖਿਆਂ ਵਿੱਚ ਪਿਛੇਤਰ ਮੁਕਤ ਸ਼ਬਦ ਹੈ। ਹੇਠ ਲਿਖਿਆਂ ਵਿੱਚ ਪਿਛੇਤਰ ਮੁਕਤ ਸ਼ਬਦ ਹੈ। ਇਸ ਦਾ ਰਾਈਟ ਆਨਸਰ ਹੈ ਆਰਾਮ। ਆਪਸ਼ਨ ਨੰਬਰ ਬੀ ਇਸ ਦਾ ਸਹੀ ਉੱਤਰ ਹੈ। ਪ੍ਰਸ਼ਨ ਨੰਬਰ ਪੱਚੀ, ਪਾਠਸ਼ਾਲਾ ਸ਼ਬਦ ਵਿੱਚ ਪਿਛੇਤਰ ਕਿਹੜਾ ਹੈ? ਪਾਠਸ਼ਾਲਾ ਸ਼ਬਦ ਵਿੱਚ ਪਿਛੇਤਰ ਸ਼ਾਲਾ ਇਸ ਦਾ ਸਹੀ ਉੱਤਰ ਹੈ। ਆਪਸ਼ਨ ਨੰਬਰ ਸੀ ਇਸ ਦਾ ਰਾਈਟ ਆਨਸਰ ਹੈ, ਸ਼ਾਲਾ ਇਸ ਦਾ ਪਿਛੇਤਰ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਹੇਠ ਲਿਖੇ ਸੰਗੀਤ ਯੰਤਰਾਂ ਵਿੱਚੋਂ ਕਿਸ ਵਿੱਚ ਲੱਕੜ ਦੀਆਂ ਬੰਸਰੀਆਂ ਦੀ ਜੋੜੀ ਹੁੰਦੀ ਹੈ? ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਬੀ ਅਲਗੋਜਾ। ਹੇਠ ਲਿਖਿਆਂ ਵਿੱਚੋਂ ਕਿਹੜਾ ਡਾਂਸ ਮਰਦਾਂ ਦੁਆਰਾ ਕੀਤਾ ਜਾਂਦਾ ਹੈ? ਗਿੱਧਾ, ਸੰਮੀ, ਲੁੱਡੀ, ਕਿੱਕਲੀ। ਇਸ ਦਾ ਸਹੀ ਉੱਤਰ ਹੈ ਲੁੱਡੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਹੇਠ ਲਿਖਿਆਂ ਵਿੱਚੋਂ ਕਿਹੜਾ ਲੋਕ ਗੀਤ ਦਾ ਇੱਕ ਰੂਪ ਹੈ? ਹੇਠ ਲਿਖਿਆਂ ਵਿੱਚੋਂ ਕਿਹੜਾ ਲੋਕ ਗੀਤ ਦਾ ਇੱਕ ਰੂਪ ਹੈ? ਮਾਹੀਆ ਇਸ ਦਾ ਰਾਈਟ ਆਨਸਰ ਹੈ। ਆਪਸ਼ਨ ਨੰਬਰ ਬੀ ਇਸ ਦਾ ਸਹੀ ਉੱਤਰ ਹੈ। ਪਵਿੱਤਰ ਪਾਪੀ ਨਾਵਲ ਕਿਸ ਕਵੀ ਦੀ ਰਚਨਾ ਹੈ?
ਪਵਿੱਤਰ ਪਾਪੀ ਨਾਵਲ ਕਿਸ ਕਵੀ ਦੀ ਰਚਨਾ ਹੈ? ਇਸ ਦਾ ਸਹੀ ਉੱਤਰ ਹੈ, ਇਹ ਨਾਨਕ ਸਿੰਘ ਜੀ ਦੀ ਰਚਨਾ ਹੈ। ਨਾਨਕ ਸਿੰਘ ਦਾ ਬਚਪਨ ਦਾ ਨਾਮ ਹੰਸਰਾਜ ਸੀ। ਹੰਸ ਰਾਜ ਸੀ। ਨਾਨਕ ਸਿੰਘ ਦੇ ਬਚਪਨ ਦਾ ਨਾਮ ਹੰਸਰਾਜ ਸੀ। ਨਾਨਕ ਸਿੰਘ ਨੂੰ ਸਾਹਿਤ ਅਕਾਦਮੀ ਪੁਰਸਕਾਰ ਨਾਨਕ ਸਿੰਘ ਨੂੰ ਸਾਹਿਤ ਅਕਾਦਮੀ ਪੁਰਸਕਾਰ ਉੱਨੀ ਸੌ ਬਾਹਠ ਵਿੱਚ ਮਿਲਿਆ ਸੀ। ਉੱਨੀ ਸੌ ਬਾਹਠ ਵਿੱਚ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ ਸੀ। ਅਕਾਦਮੀ ਪੁਰਸਕਾਰ ਮਿਲਿਆ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਹੇਠਾਂ ਲਿਖਿਆਂ ਵਿੱਚੋਂ ਖਾਲਸਾ ਸਮਾਚਾਰ ਕਿਸ ਦੁਆਰਾ ਸ਼ੁਰੂ ਕੀਤਾ ਗਿਆ ਸੀ? ਗਿਆਨੀ ਗਿਆਨ ਸਿੰਘ ਜੀ, ਲਾਲਾ ਲਾਜਪਤ ਰਾਏ ਜੀ, ਅੰਮ੍ਰਿਤਾ ਪ੍ਰੀਤਮ ਜੀ, ਭਾਈ ਵੀਰ ਸਿੰਘ ਜੀ। ਇਸ ਦਾ ਸਹੀ ਉੱਤਰ ਹੈ ਖਾਲਸਾ ਸਮਾਚਾਰ ਨੂੰ ਭਾਈ ਵੀਰ ਸਿੰਘ ਜੀ ਦੁਆਰਾ ਸ਼ੁਰੂ ਕੀਤਾ ਗਿਆ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਇਹ ਹਨੇਰੇ ਵਿੱਚ ਸੁਲਗਦੀ ਵਰਣਮਾਲਾ ਕਿਸ ਕਵੀ ਦੀ ਰਚਨਾ ਹੈ? ਭਾਈ ਵੀਰ ਸਿੰਘ, ਮੋਹਨ ਸਿੰਘ, ਸੁਰਜੀਤ ਪਾਤਰ, ਹਰਭਜਨ ਸਿੰਘ। ਇਸ ਦਾ ਸਹੀ ਉੱਤਰ ਹੈ ਸੁਰਜੀਤ ਪਾਤਰ ਦੀ ਰਚਨਾ ਹੈ। ਹਨੇਰੇ ਵਿੱਚ ਸੁਲਗਦੀ ਵਰਣਮਾਲਾ ਸੁਰਜੀਤ ਪਾਤਰ ਜੀ ਦੀ ਰਚਨਾ ਹੈ। ਇਸ ਲਈ ਹਨੇਰੇ ਵਿੱਚ ਸੁਲਗਦੀ ਵਰਣਮਾਲਾ ਲਈ ਸੁਰਜੀਤ ਪਾਤਰ ਜੀ ਨੂੰ ਉੱਨੀ ਸੌ ਤਰਾਨਵੇਂ ਵਿੱਚ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ ਸੀ। ਉੱਨੀ ਸੌ ਤਰਾਨਵੇਂ ਵਿੱਚ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ ਸੀ। ਅਕਾਦਮੀ ਪੁਰਸਕਾਰ ਮਿਲਿਆ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਕੀਰਨੇ ਕਦੋਂ ਪਾਏ ਜਾਂਦੇ ਹਨ? ਵਿਆਹ ਦੇ ਸਮੇਂ, ਜਨਮ ਦੇ ਸਮੇਂ, ਮੌਤ ਦੇ ਸਮੇਂ, ਇਹਨਾਂ ਵਿੱਚੋਂ ਕੋਈ ਨਹੀਂ। ਇਸ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਸੀ, ਇਹ ਮੌਤ ਦੇ ਸਮੇਂ ਪਾਏ ਜਾਂਦੇ ਹਨ। ਪ੍ਰਸ਼ਨ ਨੰਬਰ ਤੇਤੀ, ਹੇਠਾਂ ਲਿਖਿਆਂ ਵਿੱਚੋਂ ਕਿਹੜਾ ਗਹਿਣਾ ਪੰਜਾਬੀ ਮਰਦਾਂ ਵੱਲੋਂ ਨਹੀਂ ਪਹਿਨਿਆ ਜਾਂਦਾ? ਸਰਪੇਸ, ਲੌਂਗ, ਤਖਤੀ, ਗੋਕਰੂ। ਇਸ ਦਾ ਰਾਈਟ ਆਨਸਰ ਹੈ ਲੌਂਗ ਮਰਦਾਂ ਦੁਆਰਾ ਨਹੀਂ ਪਹਿਨਿਆ ਜਾਂਦਾ, ਇਹ ਔਰਤ ਦੇ ਨੱਕ ਦਾ ਗਹਿਣਾ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਜਿੰਦੂਆ ਨਾਮ ਦਾ ਨਾਚ ਕਿਸ ਦੁਆਰਾ ਕੀਤਾ ਜਾਂਦਾ ਹੈ? ਜਿੰਦੂਆ ਨਾਮ ਦਾ ਨਾਚ ਮਰਦਾਂ ਅਤੇ ਔਰਤਾਂ ਦੁਆਰਾ ਕੀਤਾ ਜਾਂਦਾ ਹੈ। ਆਪਸ਼ਨ ਨੰਬਰ ਸੀ ਇਸ ਦਾ ਸਹੀ ਉੱਤਰ ਹੈ। ਤੂਤਾਂ ਵਾਲਾ ਖੂਹ ਕਿਸ ਲੇਖਕ ਦੀ ਰਚਨਾ ਹੈ? ਤੂਤਾਂ ਵਾਲਾ ਖੂਹ ਸੋਹਣ ਸਿੰਘ ਸੋਹਣ ਸਿੰਘ ਸ਼ੀਤਲ ਦੀ ਰਚਨਾ ਹੈ। ਆਪਸ਼ਨ ਨੰਬਰ ਬੀ ਇਸ ਦਾ ਸਹੀ ਉੱਤਰ ਹੈ।
ਪ੍ਰਸ਼ਨ ਨੰਬਰ ਛੱਤੀ, ਹੇਠਾਂ ਲਿਖਿਆਂ ਵਿੱਚੋਂ ਮੇਰਾ ਰੂਸੀ ਸਫ਼ਰਨਾਮਾ ਦਾ ਲੇਖਕ ਕੌਣ ਹੈ? ਮੇਰਾ ਰੂਸੀ ਸਫ਼ਰਨਾਮਾ ਦਾ ਲੇਖਕ ਬਲਰਾਜ ਸਾਹਨੀ ਜੀ ਹਨ। ਆਪਸ਼ਨ ਨੰਬਰ ਬੀ ਇਸ ਦਾ ਸਹੀ ਉੱਤਰ ਹੈ। ਬਲਰਾਜ ਸਾਹਨੀ ਦੀਆਂ ਕੁਝ ਹੋਰ ਲਿਖਤਾਂ ਤੁਸੀਂ ਯਾਦ ਰੱਖਣੀਆਂ ਹਨ, ਜੋ ਕਿ ਮੇਰਾ ਪਾਕਿਸਤਾਨੀ ਮੇਰਾ ਪਾਕਿਸਤਾਨੀ ਪਾਕਿਸਤਾਨੀ ਸਫ਼ਰਨਾਮਾ ਸਫ਼ਰਨਾਮਾ ਮੇਰਾ ਪਾਕਿਸਤਾਨੀ ਸਫ਼ਰਨਾਮਾ, ਮੇਰੀ ਫਿਲਮੀ ਆਤਮਕਥਾ, ਮੇਰੀ ਫਿਲਮੀ ਆਤਮਕਥਾ, ਫਿਲਮੀ ਆਤਮਕਥਾ। ਇਹ ਤਿੰਨੋਂ, ਮੇਰਾ ਰੂਸੀ ਸਫ਼ਰਨਾਮਾ, ਮੇਰਾ ਪਾਕਿਸਤਾਨੀ ਸਫ਼ਰਨਾਮਾ, ਮੇਰੀ ਫਿਲਮੀ ਆਤਮਕਥਾ ਬਲਰਾਜ ਸਾਹਨੀ ਜੀ ਦੀਆਂ ਰਚਨਾਵਾਂ ਹਨ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਅਨੰਦਪੁਰ ਸਾਹਿਬ ਦਾ ਮਤਾ ਕਦੋਂ ਪਾਸ ਕੀਤਾ ਗਿਆ? ਇਸ ਦਾ ਰਾਈਟ ਆਨਸਰ ਹੈ ਉੱਨੀ ਸੌ ਤਿਹੱਤਰ ਵਿੱਚ ਅਨੰਦਪੁਰ ਸਾਹਿਬ ਦਾ ਮਤਾ ਪਾਸ ਕੀਤਾ ਗਿਆ ਸੀ। ਆਪਸ਼ਨ ਨੰਬਰ ਸੀ ਇਸ ਦਾ ਸਹੀ ਉੱਤਰ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਪੰਜਾਬ ਕੇਸਰੀ ਦੇ ਨਾਮ ਨਾਲ ਕਿਸ ਨੂੰ ਜਾਣਿਆ ਜਾਂਦਾ ਹੈ? ਲਾਲਾ ਲਾਜਪਤ ਰਾਏ, ਮਹਾਰਾਜਾ ਰਣਜੀਤ ਸਿੰਘ, ਭਾਈ ਵੀਰ ਸਿੰਘ, ਸ਼ਹੀਦ ਭਗਤ ਸਿੰਘ। ਇਸ ਦਾ ਸਹੀ ਉੱਤਰ ਹੈ ਪੰਜਾਬ ਕੇਸਰੀ ਵਜੋਂ ਲਾਲਾ ਲਾਜਪਤ ਰਾਏ ਜੀ ਨੂੰ ਜਾਣਿਆ ਜਾਂਦਾ ਹੈ। ਲਾਲਾ ਲਾਜਪਤ ਰਾਏ ਦੀ ਮੌਤ ਸਤਾਰਾਂ ਨਵੰਬਰ ਸਤਾਰਾਂ ਨਵੰਬਰ ਉੱਨੀ ਸੌ ਅਠਾਈ ਨੂੰ ਹੋਈ ਸੀ। ਸਤਾਰਾਂ ਨਵੰਬਰ ਉੱਨੀ ਸੌ ਅਠਾਈ ਨੂੰ ਹੋਈ ਸੀ। ਮਹਾਰਾਜਾ ਰਣਜੀਤ ਸਿੰਘ ਨੂੰ ਪੰਜਾਬ ਕੇਸਰੀ, ਮਹਾਰਾਜਾ ਰਣਜੀਤ ਸਿੰਘ ਨੂੰ ਸ਼ੇਰੇ ਪੰਜਾਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਸ਼ੇਰੇ ਪੰਜਾਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਪੰਜਾਬ ਦੇ ਸ਼ੇਰ ਦੇ ਨਾਮ ਨਾਲ ਮਹਾਰਾਜਾ ਰਣਜੀਤ ਸਿੰਘ ਨੂੰ ਜਾਣਿਆ ਜਾਂਦਾ ਹੈ। ਇਹ ਦੋਨੋਂ ਪੁਆਇੰਟ ਤੁਸੀਂ ਯਾਦ ਰੱਖਣੇ ਹਨ ਕਿ ਪੰਜਾਬ ਕੇਸਰੀ ਲਾਲਾ ਲਾਜਪਤ ਰਾਏ ਨੂੰ ਕਿਹਾ ਜਾਂਦਾ ਹੈ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ ਜਾਂਦਾ ਹੈ। ਹਮੇਸ਼ਾ ਐਗਜ਼ਾਮੀਨਰ ਤੁਹਾਨੂੰ ਇਹਨਾਂ ਦੋਨੇ ਪੁਆਇੰਟਾਂ ਵਿੱਚ ਪਜ਼ਲ ਕਰ ਦਿੰਦਾ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਸਭ ਤੋਂ ਪਹਿਲਾਂ ਸਿੱਖ ਰਾਜ ਕਿਸ ਨੇ ਸਥਾਪਿਤ ਕੀਤਾ ਸੀ? ਸਭ ਤੋਂ ਪਹਿਲਾਂ ਸਿੱਖ ਰਾਜ ਬਾਬਾ ਬੰਦਾ ਸਿੰਘ ਬਹਾਦਰ ਜੀ ਦੁਆਰਾ ਸਥਾਪਿਤ ਕੀਤਾ ਗਿਆ ਸੀ। ਆਪਸ਼ਨ ਨੰਬਰ ਸੀ ਇਸ ਦਾ ਸਹੀ ਉੱਤਰ ਹੈ। ਬਾਬਾ ਬੰਦਾ ਸਿੰਘ ਬਹਾਦਰ ਦਾ ਜਨਮ ਸਤਾਈ ਅਕਤੂਬਰ ਸਤਾਈ ਅਕਤੂਬਰ ਸਤਾਈ ਅਕਤੂਬਰ ਸੋਲਾਂ ਸੌ ਸੱਤਰ ਈਸਵੀ ਵਿੱਚ ਕਸ਼ਮੀਰ ਵਿਖੇ ਹੋਇਆ ਸੀ, ਕਸ਼ਮੀਰ ਵਿਖੇ ਹੋਇਆ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਅਕਾਲ ਤਖਤ ਦੀ ਉਸਾਰੀ ਕਿਹੜੇ ਗੁਰੂ ਜੀ ਦੁਆਰਾ ਕਰਵਾਈ ਗਈ? ਅਕਾਲ ਤਖਤ ਦੀ ਉਸਾਰੀ ਗੁਰੂ ਹਰਗੋਬਿੰਦ ਜੀ ਦੁਆਰਾ ਕਰਵਾਈ ਗਈ ਸੀ। ਆਪਸ਼ਨ ਨੰਬਰ ਡੀ ਇਸ ਦਾ ਸਹੀ ਉੱਤਰ ਹੈ। ਹਰ ਗੁਰੂ ਹਰਗੋਬਿੰਦ ਜੀ ਛੇਵੇਂ ਗੁਰੂ ਹੋਏ ਹਨ। ਸ੍ਰੀ ਗੁਰੂ ਹਰਗੋਬਿੰਦ ਜੀ ਨੇ ਅਕਾਲ ਤਖਤ ਦੀ ਉਸਾਰੀ ਸੋਲਾਂ ਸੌ ਨੌਂ ਈਸਵੀ ਵਿੱਚ ਕਰਵਾਈ ਸੀ। ਇਹ ਪੰਜੇ ਤਖਤਾਂ ਵਿੱਚੋਂ ਸਭ ਤੋਂ ਪੁਰਾਣਾ ਤਖਤ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਹੇਠਾਂ ਲਿਖਿਆਂ ਵਿੱਚੋਂ ਹਨੇਰੇ ਵਿੱਚ ਸੁਲਗਦੀ ਵਰਣਮਾਲਾ ਦਾ ਲੇਖਕ ਕੌਣ ਹੈ? ਹਨੇਰੇ ਵਿੱਚ ਸੁਲਗਦੀ ਵਰਣਮਾਲਾ ਦਾ ਲੇਖਕ ਸੁਰਜੀਤ ਪਾਤਰ ਜੀ ਹਨ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਪਿੰਜਰ ਨਾਵਲ ਕਿਸ ਲੇਖਕ ਦੀ ਰਚਨਾ ਹੈ? ਪਿੰਜਰ ਨਾਵਲ ਕਿਸ ਲੇਖਕ ਦੀ ਰਚਨਾ ਹੈ? ਪਿੰਜਰ ਨਾਵਲ ਅੰਮ੍ਰਿਤਾ ਪ੍ਰੀਤਮ ਜੀ ਦੀ ਰਚਨਾ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਪੰਜਾਬੀ ਸਾਹਿਤ ਵਿੱਚ ਮੁਕਤ ਕਾਵਿ ਦੀ ਸ਼ੁਰੂਆਤ ਕਿਸ ਨੇ ਕੀਤੀ ਸੀ? ਪੰਜਾਬੀ ਵਿੱਚ ਮੁਕਤ ਕਾਵਿ ਦੀ ਸ਼ੁਰੂਆਤ ਪੂਰਨ ਸਿੰਘ ਜੀ ਦੁਆਰਾ ਕੀਤੀ ਗਈ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਗੁਰਦੁਆਰਾ ਗੁਰੂ ਕਾ ਮਹਿਲ ਕਿਸ ਨਾਲ ਸੰਬੰਧਿਤ ਹੈ? ਗੁਰੂ ਰਾਮਦਾਸ ਜੀ ਨਾਲ, ਗੁਰੂ ਗੋਬਿੰਦ ਸਿੰਘ ਜੀ ਨਾਲ, ਗੁਰੂ ਅਮਰਦਾਸ ਜੀ ਨਾਲ, ਗੁਰੂ ਹਰਗੋਬਿੰਦ ਜੀ ਨਾਲ। ਇਸ ਦਾ ਸਹੀ ਉੱਤਰ ਹੈ ਗੁਰੂ ਕਾ ਮਹਿਲ, ਗੁਰਦੁਆਰਾ ਗੁਰੂ ਕਾ ਮਹਿਲ ਗੁਰੂ ਰਾਮਦਾਸ ਜੀ ਨੇ ਬਣਵਾਇਆ ਸੀ। ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਉੱਨੀ ਸੌ ਛਿਆਹਠ ਵਿੱਚ ਪੰਜਾਬ ਦੀ ਵੰਡ ਕਿਹੜੇ ਕਮਿਸ਼ਨ ਦੁਆਰਾ ਕੀਤੀ ਗਈ ਸੀ? ਸ਼ਾਹ ਕਮਿਸ਼ਨ, ਫਜ਼ਲ ਅਲੀ ਕਮਿਸ਼ਨ, ਸਰਕਾਰੀਆ ਕਮਿਸ਼ਨ, ਇਹਨਾਂ ਵਿੱਚੋਂ ਕੋਈ ਨਹੀਂ। ਇਸ ਦਾ ਸਹੀ ਉੱਤਰ ਹੈ ਇਹ ਸ਼ਾਹ ਕਮਿਸ਼ਨ ਦੁਆਰਾ ਇਸ ਦੀ ਵੰਡ ਕੀਤੀ ਗਈ ਸੀ। ਇਹ ਇੱਕ ਨਵੰਬਰ ਇਹ ਇੱਕ ਨਵੰਬਰ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਕੀਤੀ ਗਈ ਸੀ। ਜੇਕਰ ਕਲਾਸ ਵਧੀਆ ਲੱਗੀ ਤਾਂ ਕਲਾਸ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ। ਮਿਲਦੇ ਹਾਂ ਅਗਲੀ ਕਲਾਸ ਵਿੱਚ।